ਇਹ ਜਿਵੇਂ ਸੋ ਕੱਲ ਮੇਰੇ ਵੀ ਆਇਸੀ ਕਿ ਕੋਈ ਪਰਿਵਾਰ ਜਿਹੜਾ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ ਸੋ ਹੁਣ ਵੀ ਲੋਕ ਪਹੁੰਚਦੇ ਨੇ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਸੋ ਕੀ ਭਰੋਸਾ ਹਲਕੇ ਤੇ ਮੈਂ ਤਾਂ ਇਹੀ ਭਰੋਸਾ ਦਵਾ ਸਕਦਾ ਆਪਣੇ ਪਰਿਵਾਰ ਵੱਲੋਂ ਆਪਣੇ ਵੱਲੋਂ ਕਿ ਗੋਗੀ ਜੀ ਦੇ ਨਕਸ਼ੇ ਕਰਮਾਂ ਦੇ ਚੱਲਦੇ ਹੋਏ ਇਹ ਖਾਨਦਾਨ ਜਿਨੇ ਤੱਕ ਹਮੇਸ਼ਾ ਦਿਨ ਰਾਤ ਉਹਨਾਂ ਹੀ ਸੇਵਾ ਉੱਝ ਹਲਕਾ ਵਸਤੇ ਦੀ ਸੇਵਾ ਵਿੱਚ ਹਾਜ਼ਰ ਜੋ ਵੀ ਕੰਮ ਸਾਡੇ ਵੱਲੋਂ ਓਏ ਤੇ ਟੋਰਜਾਜ ਕੰਮ ਆਣ ਤੇ ਕਿਤੇ ਜਾਣਗੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਹੁਣ ਵੀ ਪਹੁੰਚ ਰਹੇ ਨੇ ਕੰਮ ਕਰਾਉਣ ਵਾਸਤੇ ਬਹੁਤ ਆ ਰਹੇ ਨੇ ਸਭ ਸਾਰੇ ਲੋਕ ਆ ਵੀ ਰਹੇ ਨੇ ਆਪਣਾ ਭਰੋਸਾ ਵੀ ਦੇ ਰਹੇ ਨੇ ਉਹਨਾਂ ਨੂੰ ਉਮੀਦ ਹੈ ਕਿ ਅਸੀਂ ਗੋਗੀ ਜੀ ਵੰਗੂ ਉਹਨਾਂ ਸੇ ਹੀ ਉਮੀਦਾਂ ਉੱਤੇ ਖੜੇ ਹੋਟੇ ਉਤਰੀਆਂ ਗੋਗੀ ਜੀ ਦਾ ਸੀ ਇੱਕ ਕਦਮ ਸੀ ਕਿ ਤੇ ਨਵੀਆਂ ਬੁਲੰਦੀਆਂ ਤੇ ਲਿਆਇਆ ਜਾਵੇ ਸੋ ਲੱਗਦਾ ਹੈ ਕਿ ਤੁਹਾਡੇ ਪਰਿਵਾਰ ਦੀ ਬਹੁਤ ਜ਼ਿੰਮੇਵਾਰੀ ਵੱਧ ਗਈ ਹੈ ਕਿ ਤਰ੍ਹਾਂ ਤੇ ਨਾਲ ਹੀ ਜਿਹੜਾ ਉਹਨਾਂ ਦਾ ਸੁਪਨਾ ਸੀ ਉਸ ਨੂੰ ਸਹਕਾਰ ਕਰਨੀ ਪਰਿਵਾਰ ਨੂੰ ਲੋਕਾਂ ਲਈ ਖੜਾ ਹੈ हां ए कल ਜਿਵੇਂ ਆਪਣੇ ਮਾਨਯੋਗ ਮੀਰ ਸਾਹਿਬ ਤੇ ਮੈਡਮ ਆਏ ਸੀ ਉਹਨਾਂ ਨਾਲ ਵੀ ਮੈਂ ਪ੍ਰੋਜੈਕਟ ਸਾਰੇ ਡਿਸਕਸ ਕੀਤੇ ਹੜੇ ਹੁਣ ਵਿੰਗ ਚੱਲ ਰਹੇ ਨੇ ਤੇ ਉਹਨਾਂ ਨੇ ਵੀ ਕੱਲ ਮੈਨੂੰ ਵਿਸ਼ਵਾਸ ਦਿਵਾਇਆ ਕਿ ਸਾਰੇ ਪ੍ਰੋਜੈਕਟ ਜਿਸ ਸਪੀਡ ਨਾਲ ਚੱਲ ਰਹੇ ਸੀ ਹੁਣ ਉਸ ਤੋਂ ਦੁੱਗਣੀ ਸਪੀਡ ਨਾਲ ਚੱਲਣਗੇ ਤੇ ਬਹੁਤ ਜਲਦੀ ਕੰਪਲੀਸ਼ਨ ਤੇ ਵਿੱਚ ਲੈ ਕੇ ਆਵਾਂਗੇ ਲੱਗਦਾ ਵੀ ਉਹਨਾਂ ਦਾ ਜਿਹੜਾ ਘਾਟਾ ਉਹ ਤਾਂ ਪੂਰਾ ਨਹੀਂ ਹੋ ਸੰਗਾ ਹਲਕੇ ਦੇ ਲੋਕਾਂ ਦਾ ਪਿਆਰ ਵੀ ਬਹੁਤ ਸੀ ਉਹਨਾਂ ਦਾ ਪਰ ਪਰਿਵਾਰ ਹੁਣ ਲੋਕਾਂ ਦੀ ਸੇਵਾ ਤੇ ਲਈ ਉਹਨਾਂ ਦੀ 24 ਘੰਟੇ ਹਾਜ਼ਰ ਹੈ ਤਾਂ ਕਿ ਕੋਈ ਸਮੱਸਿਆ ਨਾ ਆ ਸਕੇ ਮੈਂ ਉਹਨਾਂ ਨੂੰ ਹਲਕੇ ਦੇ ਲੋਕ ਨਹੀਂ ਕਹਦਾ ਮੈਂ ਤਾਂ ਆਪਣਾ ਪਰਿਵਾਰ ਹੀ ਹਾਂ ਮੈਂ ਕਿਉਂਕਿ ਇੰਨਾ ਵੱਡਾ ਕੌਣ ਬਾ ਮਤਲਬ ਉਹਨਾਂ ਦੇ ਜਾਣ ਤੋਂ ਬਾਅਦ ਜੋ ਮੈਂ ਦੇਖਿਆ ਉਹ ਗੜੇ ਦੇ ਵਿੱਚ ਮਤਲਬ ਮਤਲਬ ਬਹੁਤ ਪਿਆਰ ਕਮਾਇਆ ਨੇ ਤਜ਼ੁਰਕ ਹੋ ਗਏ ਬੱਚੇ ਹੋ ਗਏ ਮਤਲਬ ਜੇ ਜੇ ਜਿੱਦਾਂ ਵੀ ਉਹ ਬੰਦੇ ਨੂੰ ਮਿਲਣਾ ਉਹਨਾਂ ਨੇ ਜੇ ਬਜ਼ੁਰਗਾਂ ਦਾ ਉਹਨਾਂ ਬਜ਼ੁਰਗਾਂ ਨਹੀਂ ਗੱਲਾਂ ਬੱਚਾ ਆਗਾ ਬੱਚੇ ਬਣ ਜਾਣਾ ਉਹਨਾਂ ਨਾਲ ਖੇਡਣ ਲੱਗਣਾ ਮਤਲਬ ਉਹਨਾਂ ਵਰਗਾ ਇਨਸਾਨ ਕੋਈ ਮੈਂ ਜ਼ਿੰਦਗੀ ਵਿੱਚ ਨਹੀਂ ਹੋਇਆ ਬਸ ਲੋਕਾਂ ਨੂੰ ਸਾਡੀ ਸਾਰੇ ਪਰਿਵਾਰ ਵੱਲੋਂ ਇਹ ਹੀ ਅਪੀਲ ਹੈ ਕਿ ਜੋ ਉਹਨਾਂ ਦੀਆਂ ਪ੍ਰੋਬਲਮ ਨੇ ਸਮੱਸਿਆ ਹੈ ਠੀਕ ਹੈ ਗੋਗੀ ਜੀ ਤਰ੍ਹਾਂ ਉਹਨਾਂ ਦੀ ਕਮੀ ਤਾਂ ਪੂਰੀ ਨਹੀਂ ਹੋ ਸਕਦੀ ਫਿਰ ਵੀ ਅਸੀਂ ਸਾਰਾ ਪਰਿਵਾਰ ਕੋਸ਼ਿਸ਼ ਕਰਾਂਗੇ ਕਿ ਅਸੀਂ ਲੋਕਾਂ ਦੀ ਅਮੀਦਾਂ ਖਰੇ ਉੱਤੇ ਉਤਰੀਏ। ਥੈਂਕ ਯੂ। ਅੱਜ ਵੀ ਲੋਕ ਬੜੀ ਗੰਦੀ ਚ ਆਉਂਦੇ ਨੇ ਕੰਮ ਕਰਵਾਉਣ ਵਾਸਤੇ ਪਹੁੰਚਦੇ ਨੇ ਤੁਹਾਡੇ ਕੋਲ। ਸਾਰਾ ਸਵੇਰ ਤੋਂ ਸ਼ਾਮ ਤੱਕ ਉਸੇ ਤਰ੍ਹਾਂ ਜਿਸ ਤਰ੍ਹਾਂ ਗੋਗੀ ਜੀ ਕੋਲ ਆਉਂਦੇ ਸੀ ਉਸੇ ਤਰ੍ਹਾਂ ਆਪਣੀਆਂ ਉਮੀਦਾਂ ਲੈ ਕੇ ਆਉਂਦੇ ਨੇ। ਅਸੀਂ ਸਾਰਾ ਪਰਿਵਾਰ ਕੋਸ਼ਿਸ਼ ਕਰਾਂਗੇ ਗੋਗੀ ਜੀ ਦੀ ਤਰ੍ਹਾਂ ਕਿ 24 ਘੰਟੇ ਅਸੀਂ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਹੀਏ। ਥੈਂਕ ਯੂ। ਕਹਿੰਦੇ ਮੇਰ ਸਾਹਿਬ ਵੀ ਕੱਲ ਆ ਕੇ ਕਹਿੰਦੇ ਮਿਹਰਬਾਨ ਤਬਾਦ ਕ ਕੀ ਗੱਲਬਾਤ ਹੋ ਰਹੀ ਆ ਮੇਰ ਸਾਹਿਬ ਨਾਲ ਵੀ ਗੱਲ ਗੱਲ ਇਹ ਉਹਨਾਂ ਨੇ ਵੀ ਪੂਰਾ ਵਿਸ਼ਵਾਸ ਦਿਵਾਇਆ ਕਿ ਜੋ ਵੀ ਪ੍ਰੋਜੈਕਟ ਜੋ ਵੀ ਕੰਮ ਹੈ ਕਿਸੇ ਵੀ ਤਰ੍ਹਾਂ ਦਾ ਵੈਸਟ ਦੇ ਇਲਾਕੇ ਦਾ ਉਹ ਰੁਕੇਗਾ ਨਹੀਂ ਉਸੇ ਤਰ੍ਹਾਂ ਜਿਸ ਤਰ੍ਹਾਂ ਗੋਗੀ ਜੀ ਕਰਵਾਉਂਦੇ ਸੀ ਕੰਟੀਨਿਊ ਹੋਵਾਂਗੇ ਸਾਰੇ ਕੰਮ ਅੰਦੀਮੇ ਵਾਸਤੇ ਹਲਕੇ ਨੂੰ ਲੈ ਕੇ ਗੋਗੀ ਸਾਹਿਬ ਹਮੇਸ਼ਾ ਹੀ ਤਤਪਰ ਰਹਿੰਦੇ ਸੀ ਕਿ ਕੰਮ ਵਧੀਆ ਤੋਂ ਵਧੀਆ ਹੋਣ ਕੋਈ ਪ੍ਰੋਜੈਕਟ ਰੁਕੇ ਨਾ ਤੇ ਹਲਕੇ ਦੀ ਲੋਕਾਂ ਦੀ ਸੇਵਾ ਕਰਨ ਤੇ ਪੈਂਡਿੰਗ ਪ੍ਰੋਜੈਕਟ ਸਾਰੇ ਪੂਰੇ ਹੋਣ। ਹੁਣ ਹੋਰ ਪਰਿਵਾਰਕ ਜ਼ਿੰਮੇਵਾਰੀ ਆਈ ਹੈ ਸਭ ਲੱਗਦਾ ਹੈ ਕਿ ਤੁਸੀਂ ਜ਼ਿੰਮੇਵਾਰੀ ਨੂੰ ਲੁਭਾਉਗੇ ਤੇ ਲੋਕਾਂ ਦੇ ਲਈ ਜਿਹੜੇ ਉਹ ਬੈਠੇ ਹੋ ਤੁਸੀਂ ਹਮੇਸ਼ਾ ਬਿਲਕੁਲ ਉਹਨਾਂ ਦੇ ਨਾਲ ਖੜੇ। ਬਿਲਕੁਲ ਜੀ। ਸਾਨੂੰ ਵੀ ਹੁਣ ਗੋਗੀ ਜੀ ਤਰ੍ਹਾਂ ਗੋਗੀ ਜੀ ਬਣਨਾ ਪੈਣਾ ਕਿਉਂਕਿ ਜਿਹੜੇ ਇਲਾਕੇ ਦੀਆਂ ਉਮੀਦਾਂ ਨੇ ਉਹਨਾਂ ਤੇ ਸਾਨੂੰ ਖਰਾ ਉਤਰਨਾ ਪੈਣਾ ਤਾਂ ਕਿ ਉਹ ਗੋਗੀ ਜੀ ਨੂੰ ਜ਼ਿਆਦਾ ਜਿਵੇਂ ਮਿਸਤਾ ਕਰਦੇ ਹੀ ਨੇ ਵੀ ਸਾਨੂੰ ਵੀ ਹੁਣ ਗੋਗੀ ਜੀ ਬਣਨਾ ਪੈਣਾ ਦੇਖੋ ਬਤਾਲੈ ਨਹੀਂ ਆਏ ਮੇਰਾ ਆਪਣਾ ਪਰਿਵਾਰ ਆ ਗੋਗੀ ਦਾ ਪਰਿਵਾਰ ਪਹਿਲਾਂ ਵੀ ਸੇਵਾ ਦੇ ਵਿੱਚ ਸੀਗਾ ਲੋਕਾਂ ਦੀ ਬੰਦਿਆਂ ਦੀ ਘਾਟ ਕਦੇ ਪੂਰੀ ਹੋਈ ਨਹੀਂਗੀ ਤੇ ਨਾ ਹੋਣੀ ਆ ਪਰ ਗੋਗੀ ਦੇ ਪਰਿਵਾਰ ਬਾਰੇ ਜਿੱਥੇ ਤੱਕ ਗੱਲ ਕੀਤੀ ਜਾਵੇ ਇਹ ਪਹਿਲਾਂ ਵੀ ਪਰਿਵਾਰ ਵੀ ਜਿਹੜਾ ਪੂਰਾ ਵਾ ਤੁਸੀਂ ਦੇਖਿਆ ਨਾ ਗੋਗੀ ਦੇ ਬੈਠੇ ਵੀ ਓਨੀ ਸੇਵਾ ਕਰਦਾ ਸੀਗਾ ਗੋਗੀ ਦੇ ਜਾਣ ਤੋਂ ਬਾਅਦ ਵੀ ਹੁਣ ਸੇਵਾ ਦੇ ਵਿੱਚ ਆਪਣਾ ਸਮਰਤ ਰ ਇਸ ਕਰਕੇ ਆਪਾਂ ਹੁਣ ਇਹ ਨਹੀਂ ਕਹਿ ਸਕਦੇ ਵੀ ਇਹ ਹੁਣ ਆਇਆ ਪਰਵਾਦ ਇਹ ਪਹਿਲੇ ਹੀ ਦੋ ਤਿੰਨ ਤਿੰਨ ਵਾਰੀ ਕਾਉਂਸਲਰ ਆਪ ਰਹਿ ਚੁੱਕੇ ਸਾਡੇ ਭਾਬੀ ਦੀ ਬਾ ਬੇਟਾ ਵਾ ਇਹ ਬਾਹਰੋਂ ਸਮ ਲੋਕਾਂ ਦੀ ਸੇਵਾ ਲਈ ਆਇਆ ਵਾ ਪੜ੍ਹਾਈ ਕਰ ਰਿਹਾ ਸੀ ਬਾਹਰ ਇਹ ਜਦੋਂ ਇਹਨੇ ਦੇਖਿਆ ਵੀ ਮੇਰੇ ਪਾਪਾ ਇਕੱਲੇ ਤੋਂ ਪੂਰਾ ਨਹੀਂ ਹੁੰਦਾ ਲੋਕ ਸੇਵਾ ਦਾ ਕੰਮ ਇਹ ਵੀ ਆਇਆ ਵਾ ਸਾਰਾ ਪਰਿਵਾਰ ਹੀ ਲੋਕਾਂ ਦੇ ਸਮਰੱਥਰ ਹੋਇਆ ਹੋਇਆ ਵਾ ਇਸ ਕਰਕੇ ਆਪਾਂ ਸਾਰੇ ਅੱਜ ਇੱਥੇ ਬੈਠੇ ਆ ਸਾਰੇ ਕਾਉਂਸਲਰ ਸਾਥੀ ਵੀ ਔਰ ਸਾਰੇ ਹਲਕੇ ਦੇ ਲੋਕ ਮੇਰੀ ਭੈਣ ਬਰਸ਼ਾ ਰਾਮਪਾਲ ਜੀ ਮੇਰੇ ਵੀ ਸਾਰੇ ਹੀ ਭੁੱਲਰ ਕਿਹੜਾ ਕਿਹੜਾ ਨਾਮ ਲਾਵਾਂ ਤਨਵੀਰ ਸੰਨੀ ਜੀ ਬੇਦੀ ਜੀ ਸੋਨੂ ਜੀ ਸਾਰੇ ਇਹੀ ਗੋਗੀ ਦਾ ਪਰਿਵਾਰ ਆ ਜਿਹੜਾ ਇਹ ਬੈਠਾ ਵਾ ਮੈਂ ਵੀ ਉਹਦੇ ਵਿੱਚ ਇੱਕ ਸ਼ਾਮਲ ਆ ਪਰਿਵਾਰ ਦਾ ਹਿੱਸਾ ਵਾ ਇਹ ਪਹਿਲਾਂ ਵੀ ਸਮਾਜ ਸੇਵਾ ਦੇ ਵਿੱਚ ਪਿੱਛੇ ਨਹੀਂ ਹਟਿਆ ਇਹ ਹੁਣ ਵੀ ਸਮਾਜ ਸੇਵਾ ਹੀ ਕਰਨੀ ਆ ਅਸਲੀ ਜੀਵਨ ਹੀ ਲੋਕ ਜਿਹੜੇ ਆਉਂਦੇ ਆ ਉਹ ਸੇਵਾ ਭਾਵਨਾ ਲਈ ਲੈ ਕੇ ਆਉਣ ਤਾਂ ਤਾਂ ਹੀ ਸਮਾਜ ਚਾਏ ਦਾ ਫਾਇਦਾ ਵਾ ਦੁਨੀਆ ਚਾਏ ਦਾ ਫਾਇਦਾ ਸਾਡੇ ਗੁਰੂਆਂ ਪੀਰਾਂ ਨੇ ਵੀ ਇਹੀ ਦੱਸਿਆ ਵਾ ਵੀ ਲੋਕ ਸੇਵਾ ਜੇ ਕਰਨੀ ਆ ਤਾ ਜਮੀਨ ਨਾਲ ਜੁੜ ਕੇ ਕਰੋ ਇਸ ਕਰਕੇ ਗੋਗੀ ਦਾ ਪਰਿਵਾਰ ਪਹਿਲਾਂ ਵੀ ਸੇਵਾ ਹੀ ਕਰਦਾ ਸੀ ਗੋਗੀ ਵੀ ਸੇਵਾ ਕਰਦਾ ਹੀ ਗਿਆ ਵਾ ਇਹ ਵੀ ਸੇਵਾ ਹੀ ਕਰ ਰਿਹਾ ਇਹਨਾਂ ਨੇ ਹੀ ਸੇਵਾ ਕਰਨੀ ਹੈ ਬਸ ਪੱਤਰ ਤੇ ਲੱਗਦਾ ਵੀ ਜਿਹੜੇ ਕੋਈ ਕੰਮ ਰੁਕੇ ਹੋਏ ਨੇ ਵੀ ਉਹ ਪਹਿਲ ਦੇ ਅਧਾਰ ਤੇ ਪੂਰੇ ਹੋਣ ਤੱਕ ਜੋ ਲੋਕਾਂ ਨੂੰ ਕੋਈ ਕਮੀ ਨਾ ਮਹਿਸੂਸ ਹੋਵੇ। ਪਰਿਵਾਰਾਂ ਨੂੰ ਵੀ ਵੱਡੀ ਜ਼ਿੰਮੇਵਾਰੀ ਦਿੱਤੀ ਜਾਦੀ ਹੈ। ਪਾਰਟੀ ਨੂੰ ਕਮੀ ਗੋਗੀ ਦੀ ਹਰ ਵੇਲੇ ਰਹਿਣੀ ਆ ਉਹ ਕਮੀ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਉਹ ਪੂਰੀ ਨਹੀਂ ਹੋ ਸਕਦੀ। ਪਰਿਵਾਰ ਨੂੰ ਜ਼ਿੰਮੇਵਾਰੀ ਦੀ ਗੱਲ ਆ ਪਰਿਵਾਰ ਪਹਿਲਾਂ ਵੀ ਜ਼ਿੰਮੇਵਾਰੀਆਂ ਦੇ ਵਿੱਚ ਬੰਨਿਆ ਹੋਇਆ ਸੀਗਾ ਹੁਣ ਵੀ ਜ਼ਿੰਮੇਵਾਰੀਆਂ ਦੇ ਵਿੱਚ ਹੀ ਬੰਨਿਆ ਹੋਇਆ ਕੋਈ ਜ਼ਿੰਮੇਵਾਰੀ ਦੇ ਵਿੱਚ ਜਿੱਥੇ ਤੱਕ ਹੁਣ ਦਿੱਲੀ ਦੇ ਇਲੈਕਸ਼ਨ ਹੋ ਰਹੇ ਆ ਸਾਰੇ ਸਾਡੀ ਲੀਡਰਸ਼ਿਪ ਸਾਰੇ ਬੰਦੇ ਆਪਣੇ ਆਪਣੇ ਕੰਮ ਲੱਗੇ ਹੋਏ ਆ ਜਦੋਂ ਫ੍ਰੀ ਹੋ ਜਾਂਦੇ ਆ ਫਿਰ ਇਦਾਂ ਹੀ ਅਸੀਂ ਪਰਿਵਾਰ ਬੈਠ ਕੇ ਪਾਰਟੀ ਦੇ ਅੱਗੇ ਵੀ ਆਪਣੀ ਸੇਵਾ ਰੱਖਾਂਗੇ ਵੀ ਸਾਡੀ ਜਿੱਥੇ ਡਿਊਟੀ ਲਾਉਂਗੇ ਉੱਥੇ ਗੋਗੀ ਤਰ੍ਹਾਂ ਹਾਜ਼ਰ ਆ ਉੱਥੇ ਐਸੀ ਤਰ੍ਹਾਂ ਹੀ ਕਰਾਂਗੇ ਅੱਗੇ ਵੀ ਕੱਟੇ ਜਾ ਕੇ ਆਏ ਹਾਂ ਸੋ ਕੀ ਪੋਜੀਸ਼ਨ ਲੱਗਦੀ ਹੈ ਇਲੈਕਸ਼ਨ ਨੂੰ ਲੈ ਕੇ ਈਦਾ ਹੱਥ ਕੱਟੇ ਕੇਂਦਰ ਸਰਕਾਰ ਆਪਣੀ ਹੈ ਸਿਕਿਉਰਿਟੀ ਵਾਪਸ ਲੈ ਲਈ ਹੈ ਸੋ ਲੱਗਦਾ ਵੀ ਹੁਣ ਦਿੱਲੀ ਦੇ ਵਿੱਚ ਜਿੰਨੇ ਮਰਜ਼ੀ ਕੰਡੇ ਅਪਣਾ ਲੈਣ ਭਾਜਪਾ ਵਾਲਿਆਂ ਦੇ ਜੁਮਲੇ ਨਾ ਪਹਿਲਾਂ ਚੱਲੇ ਆ ਪਿਛਲੇ 15 ਸਾਲਾਂ 'ਚ ਨਾ ਹੁਣ ਚੱਲੇ ਆ ਜਿੰਨੇ ਮਰਜ਼ੀ ਕੰਡੇ ਅਪਣਾ ਲੈ ਸਾਡੇ ਸੁਪਰੀਮੋ ਅਰਬਿੰਦ ਕੇਜੀਵਾਲ ਦੀ ਗਵਾਹੀ ਦੇ ਵਿੱਚ ਡਾਕਟਰ ਸੰਦੀਪ ਪਾਟੜ ਦੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਦੇਖਦੇ ਹੋਏ ਲੋਕ ਅੱਜ ਦਿੱਲੀ ਦੇ ਚੌਥੀ ਵਾਰ ਸਰਕਾਰ ਬਣਾਉਣ ਜਾ ਰਹੇ ਆਮ ਆਦਮੀ ਪਾਰਟੀ ਦੇ